ਦੁਨੀਆ ਭਰ ਵਿੱਚ ਵਸਦੇ ਸਮੂਹ ਭੈਣਾਂ, ਭਰਾਵਾਂ, ਵੀਰਾਂ, ਬੱਚਿਆਂ, ਬਜ਼ੁਰਗਾਂ, ਨੌਜਵਾਨਾਂ, ਮਾਵਾਂ ਨੂੰ ਮੇਰੇ ਵੱਲੋਂ ਗੁਰੂ ਫਤਿਹ ਦੀ ਅਰਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਨਾ ਤਾਂ ਕੋਈ ਭਟਕਣਾ ਹੈ ਅਤੇ ਨਾ ਹੀ ਕੋਈ ਇਹ ਮਿੱਥ ਹੈ ਅਤੇ ਨਾ ਹੀ ਇਹ ਕੋਈ ਕੂੜੇ ਦੇ ਢੇਰ ਤੇ ਬਹਿ ਕੇ ਲਿਆ ਹੋਇਆ ਸੁਪਨਾ ਹੈ। ਨਾ ਹੀ ਖਾਲਿਸਤਾਨ ਮਹਿਜ ਕੋਈ ਨਕਸ਼ਾ ਹੈ। ਇਹ ਸਾਡੇ ਆਤਮਿਕ ਆਜ਼ਾਦੀ, ਸਾਡੀ ਮੌਲਿਕਤਾ ਦਾ ਇੱਕ ਉਹ ਮਜ਼ਬੂਤ ਸਥਾਨ ਹੈ ਅਤੇ ਕਰਤਾਰਪੁਰੀ ਅਤੇ ਅਨੰਦਪੁਰੀ, ਪੰਜਾ ਸਾਹਿਬ ਤੋਂ ਲੈ ਕੇ ਨੰਦੇੜ ਸਾਹਿਬ ਤੱਕ ਅਤੇ ਗੁਰੂ ਨਾਨਕ ਸਾਹਿਬ ਜੀ ਦੀ ਚੌਂਤੀ ਹਜ਼ਾਰ ਕਿਲੋਮੀਟਰ ਦੇ ਸਫ਼ਰਾਂ, ਉਹਨਾਂ ਸਫ਼ਰਾਂ ਦੇ ਪੈੜ ਚਿੰਨ੍ਹਾਂ ਨੂੰ ਸਿੱਖ ਕੌਮ ਦੀ ਵਿਰਾਸਤੀ ਪਹਿਚਾਣ ਸਾਬਤ ਕਰਨ ਲਈ ਯੂਨਾਈਟਿਡ ਨੇਸ਼ਨ ਦੇ ਵਿੱਚ ਇੱਕ ਦਸਤਾਵੇਜ਼ ਦੇ ਰੂਪ ਦੇ ਵਿੱਚ ਮਾਨਤਾ ਹਾਸਲ ਕਰਨੀ, ਇਸੇ ਦਾ ਨਾਮ ਖਾਲਿਸਤਾਨ ਹੈ। ਉਸ ਯੂਨਾਈਟਿਡ ਨੇਸ਼ਨ ਦੇ ਵਿੱਚ ਬਾਕੀ ਸੰਸਾਰ ਦੇ ਦੇਸ਼ਾਂ ਦੇ ਨਾਲ ਬਰਾਬਰ ਦੇ ਭਾਈਵਾਲ ਬਣ ਕੇ ਮੋਹਰਲੀਆਂ ਸਫਾਂ ਦੇ ਵਿੱਚ ਗੁਰੂ ਖਾਲਸੇ ਦੀ ਛਤਰਛਾਇਆ ਹੇਠ ਸਥਾਪਿਤ ਖਾਲਸਾ ਝੰਡੇ ਦਾ ਲਹਿਰਾਉਣਾ ਖਾਲਿਸਤਾਨ ਦੀ ਸ਼ੁਰੂਆਤੀ ਵਿਆਖਿਆ ਹੈ। ਦੂਸਰੇ ਸ਼ਬਦਾਂ ਦੇ ਵਿੱਚ ਖਾਲਿਸਤਾਨ ਦਾ ਅਰਥ ਹੈ ਅਨਿਆਇਕ ਰਾਜਸੀ ਤਾਕਤਾਂ ਅਤੇ ਧਿੰਗੋਜੋਰੀ ਕਰਨ ਵਾਲੇ ਹਠੇ ਬਿੱਪਰ ਨੂੰ ਘੜੀਸ ਕੇ ਪੰਜਾਬ ਵਿੱਚੋਂ ਜਮਨਾ ਤੋਂ ਪਾਰ ਛੱਡ ਕੇ ਆਉਣਾ। ਇਸ ਧਰਤੀ ਦੀ ਇੱਜ਼ਤ ਆਬਰੂ ਅਤੇ ਹੋ ਰਹੀ ਲੁੱਟ ਨੂੰ ਸਦਾ ਵਾਸਤੇ ਬੰਦ ਕਰਦਿਆਂ, ਨੱਥ ਪਾਉਂਦਿਆਂ ਆਮ ਲੋਕਾਂ, ਗਰੀਬ ਵਰਗ, ਅਮੀਰ ਵਰਗ ਤੇ ਮੱਧ ਵਰਗ ਸਾਰਿਆਂ ਨੂੰ ਇੱਕ ਨਿਆਂਇਕ ਰਾਜ ਦੀ ਸਿਰਜਣਾ ਲਈ ਯਤਨਾਂ ਦਾ ਨਾਮ ਖਾਲਿਸਤਾਨ ਹੈ। ਕਿਸੇ ਭੂਤਰੇ ਹੋਏ ਬਿਪਰੀ ਭੀੜ ਦੇ ਮੁਖੀ ਨੂੰ ਜੋ ਖਾਲਿਸਤਾਨ ਨੂੰ ਅਤੇ ਖਾਲਿਸਤਾਨ ਦੀ ਪ੍ਰਾਪਤੀ ਕਰਨ ਵਾਲਿਆਂ ਨੂੰ ਅੱਤਵਾਦ, ਉਗਰਵਾਦ ਦੇ ਨਾਮ ਨਾਲ ਜੋੜਦਾ ਹੈ, ਉਸ ਦੀਆਂ ਡਰਾਉਣੀਆਂ ਚੀਕਾਂ ਤੋਂ ਸਾਨੂੰ ਡਰਨ ਦੀ ਲੋੜ ਨਹੀਂ ਅਤੇ ਨਾ ਹੀ ਆਪਣੇ ਆਪ ਨੂੰ ਕਿਸੇ ਗੁੰਮਸ਼ੁਦਗੀ ਦੇ ਵਿੱਚ ਸਾਹ ਘੁੱਟ ਕੇ ਬੈਠੇ ਰਹਿਣਾ ਸਾਡਾ ਕੋਈ ਵਿਕਲਪ ਹੈ ਅਤੇ ਨਾ ਹੀ ਇਹ ਸਾਡਾ ਰਾਹ ਹੈ। ਕੌਮ ਨੂੰ ਜਾਗਣਾ ਪਵੇਗਾ ਅਤੇ ਲਾਜ਼ਮੀ ਜਾਗਣਾ ਪਵੇਗਾ। ਪਰ ਸਾਡੇ ਚੇਤਿਆਂ ਦੇ ਵਿੱਚ ਇਹ ਵਸਦਾ ਰਹੇ ਕਿ ਆਪਣੇ ਬੱਚਿਆਂ ਨੂੰ ਜੇ ਤੁਸੀਂ ਨੈਟਫਲਿਕਸ, ਗੂਗਲ ਤੇ Instagram ਤੋਂ ਸਿੱਖ ਇਤਿਹਾਸ ਨੂੰ ਸਿੱਖਣ, ਲੱਭਣ, ਬੁੱਝਣ, ਜਾਣਨ ਲਈ ਤੋਰੋਗੇ ਅਤੇ ਖੁਦ ਤੁਰੋਗੇ ਤਾਂ ਤੁਸੀਂ ਕਿਸੇ ਅਗਿਆਤ ਖੱਡ ਵਿੱਚ ਡਿੱਗ ਕੇ ਆਪਣੀ ਦਿਸ਼ਾ ਭੁੱਲ ਬੈਠੋਗੇ। ਜਿਸ ਨੇ ਵੀ ਆਪਣੀ ਦਿਸ਼ਾ ਨੂੰ ਗਵਾਇਆ, ਆਪਣੀ ਦਿਸ਼ਾ ਨੂੰ ਭੁੱਲਿਆ, ਉਸ ਦੀ ਦਸ਼ਾ ਸੰਸਾਰ ਦੇ ਵਿੱਚ, ਸੰਸਾਰ ਦੇ ਅਗਿਆਤ ਖੰਡਰਾਂ ਵਿੱਚ ਕਿਸੇ ਵਿਛੜੀ ਆਤਮਾ ਵਾਂਗ ਗੁੰਮਰਾਹ ਰਾਹਾਂ ਵਿੱਚ ਭਟਕਣ ਤੋਂ ਸਿਵਾਏ ਕੁਝ ਪੱਲੇ ਨਹੀਂ ਪਾਉਂਦੀ। ਉੱਨੀ ਸੌ ਸੰਤਾਲੀ ਦੇ ਵਿੱਚ ਵੀ ਕੌਮ ਦਿਸ਼ਾ ਭੁੱਲੀ ਸੀ, ਜਿਸ ਦੀ ਬਦੌਲਤ ਅੱਜ ਦੀ ਦਸ਼ਾ ਹੈ। ਨਵੀਂ ਉੱਨੀ ਸੌ ਸੰਤਾਲੀ ਸਾਡੇ ਸਿਰ ਦੇ ਉੱਤੇ ਕੂਕ ਰਹੀ ਹੈ। ਅਸੀਂ ਆਪਣੀ ਦਿਸ਼ਾ ਵੱਲ ਨੂੰ ਨੱਕ ਦੀ ਸਿੱਧੇ ਤੁਰੇ ਜਾਣਾ ਹੈ। ਖੱਬੇ ਸੱਜੇ ਕਿਸੇ ਪੰਡਤ, ਕਿਸੇ ਪੱਤਰੀ ਖੋਲ੍ਹਣ ਵਾਲੇ ਬ੍ਰਾਹਮਣ, ਕਿਸੇ ਪੁੱਛਾਂ ਦੇਣ ਵਾਲੇ ਬ੍ਰਾਹਮਣ, ਕਿਸੇ ਵਾਸਤੂ ਸ਼ਾਸਤਰ ਤੇ ਦੱਸਣ ਵਾਲੇ ਬ੍ਰਾਹਮਣ, ਨਿੰਬੂ ਮਿਰਚਾਂ ਬੂਹਿਆਂ ਤੇ ਟੰਗ ਕੇ ਆਪਣੇ ਕਾਰਜ ਸਿੱਧੇ ਕਰਾਉਣ ਕਰਨ ਵਾਲੇ ਬ੍ਰਾਹਮਣ ਤੋਂ ਪੁੱਛਣ ਦੀ ਬਿਲਕੁਲ ਜ਼ਰੂਰਤ ਨਹੀਂ।
ਸਾਡਾ ਰਾਹ ਦਸੇਰਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਹੈ। ਜਿੰਨਾ ਵੀ ਸਿੱਖ ਇਤਿਹਾਸ ਹੈ, ਉਸ ਵਿੱਚ ਕੋਈ ਵੀ ਘਟਨਾ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦੇ ਅਨੁਕੂਲ ਨਹੀਂ, ਉਹ ਵਿਪਰਾਂ ਦਾ ਸਿਰਜਿਆ ਹੋਇਆ ਝੂਠਾ ਸਮਾਨ ਹੈ। ਉਸ ਨੂੰ ਕੂੜੇ ਦੇ ਢੇਰ ਵਿੱਚ ਸੁੱਟੋ। ਆਪਣੇ ਇਤਿਹਾਸ ਦੀ ਸ਼ੁੱਧਤਾ ਨੂੰ ਦੇਖ ਕੇ ਉਸ ਨੂੰ ਪੜ੍ਹੋ, ਵਿਚਾਰੋ ਅਤੇ ਆਪਣੇ ਹਿਰਦਿਆਂ ਦੇ ਵਿੱਚ ਸਥਾਨ ਦਿਓ। ਉਹਨਾਂ ਚੈਨਲਾਂ ਦੀ ਵੀ ਨਿਸ਼ਾਨਦੇਹੀ ਕਰੋ ਕਿ ਉਹ ਕਰ ਕੀ ਰਹੇ ਹਨ, ਜੋ ਭਾਰਤ ਦੀ ਡੁਗਡੁਗੀ ਵਜਾਉਣ ਵਿੱਚ ਡਰਦੇ ਮਾਰੇ ਅਤੇ ਸਿੱਕਿਆਂ ਟੁਕੜਿਆਂ ਖਾਤਰ ਟੁੱਕਰ ਦੀ ਬੁਰਕੀ ਦੀ ਭਾਲ ਵਿੱਚ ਤੁਹਾਡਾ ਧਿਆਨ ਖਾਲਿਸਤਾਨ ਦੀ ਆਜ਼ਾਦੀ ਤੋਂ ਲਾਂਭੇ ਕਰਨ ਵਿੱਚ ਵਿਪਰਾਂ ਦੇ ਬਿਰਤਾਂਤਾਂ ਨੂੰ ਡਰਦੇ ਮਾਰੇ ਹੋਏ ਉਭਾਰ ਰਹੇ ਹਨ। ਇਹਨਾਂ ਪੱਗੜਧਾਰੀ ਐਂਕਰਾਂ, ਇਹਨਾਂ ਪੱਗੜਧਾਰੀ ਬੀਬੀਆਂ ਭੈਣਾਂ ਜੋ ਸਿੱਖ ਕੌਮ ਦੀ ਆਜ਼ਾਦੀ ਤੋਂ ਤ੍ਰਿੰਦੀਆਂ ਹੋਈਆਂ ਭਾਰਤ ਦੇ ਸਿਰਜੇ ਜਾਂਦੇ ਬਿਰਤਾਂਤਾਂ ਦੇ ਖੋਖਲੇ ਖੋਲ ਵਿੱਚ ਲਪੇਟੀਆਂ ਹੋਈਆਂ ਖਬਰਾਂ ਨੂੰ ਸਾਡੇ ਅੱਗੇ ਪਰੋਸਦੇ ਹਨ, ਉਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ, ਕਿਉਂਕਿ ਜੇ ਜਾਗਣਾ ਲਾਜ਼ਮੀ ਹੈ ਤਾਂ ਜਾਗਣ ਦਾ ਅਰਥ ਇਹੀ ਹੈ ਕਿ ਸਾਨੂੰ ਦਿਸਦਾ ਵੀ ਹੋਵੇ, ਸਾਨੂੰ ਸੁਣਦਾ ਵੀ ਹੋਵੇ। ਦਿਸਦੀ ਅਤੇ ਸੁਣਦੀ ਹੋਈ ਚੀਜ਼ ਦੀ ਰੌਂ ਰਵਾਨਗੀ ਨੂੰ ਚੈੱਕ ਕਰਦਿਆਂ, ਪਰਖ ਕਰਦਿਆਂ ਸਾਡੇ ਦਰ ਦਿਮਾਗ ਦੇ ਦਰਵਾਜ਼ੇ ਵੀ ਖੁੱਲ੍ਹੇ ਹੋਣੇ ਚਾਹੀਦੇ ਹਨ, ਤਾਂ ਕਿ ਸਾਨੂੰ ਉਹਨਾਂ ਦੀਆਂ ਹੀਲ ਹੁੱਜਤਾਂ ਤੋਂ ਅਨੁਮਾਨ ਲਾਇਆ ਜਾ ਸਕੇ ਕਿ ਇਹ ਸਾਨੂੰ ਕੀ ਦੱਸ ਰਹੇ ਹਨ ਅਤੇ ਸਾਨੂੰ ਇਹ ਕਿਉਂ ਦੱਸ ਰਹੇ ਹਨ ਅਤੇ ਇਹ ਜੋ ਅਸੀਂ ਸੁਣ ਰਹੇ ਹਾਂ ਇਸ ਦਾ ਸਾਨੂੰ ਲਾਭ ਹੈ ਕਿ ਨੁਕਸਾਨ ਹੈ। ਇਸ ਦਾ ਫੈਸਲਾ ਸਾਨੂੰ ਸਾਡੇ ਦਿਮਾਗ ਨੇ ਕਰਕੇ ਦੇਣਾ ਹੈ ਅਤੇ ਇਹ ਦਿਮਾਗ ਉਹੀ ਫੈਸਲੇ ਕਰਕੇ ਦੇਵੇਗਾ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਹਮੇਸ਼ਾ ਲਈ ਝੁਕਿਆ ਹੋਇਆ ਹੈ। ਜਿੱਥੋਂ ਤੁਹਾਡਾ ਮੇਜ਼ਬਾਨ ਮੈਂ ਬੋਲ ਰਿਹਾ ਵਾਂ, ਇਹ ਮਹਿਜ਼ ਕੋਈ ਚੈਨਲ ਨਹੀਂ ਹੈ, ਇਹ ਸੱਚ ਦੀ ਨਿਰੰਤਰ ਫਿਜ਼ਾ ਵਿੱਚ ਗੂੰਜਦੀ ਹੋਈ ਆਵਾਜ਼ ਹੈ, ਜਿਸ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਤੁਹਾਨੂੰ ਵੀ ਆਪਣਾ ਹਿੱਸਾ ਪਾਉਣਾ ਪਵੇਗਾ। ਅਗਲੀ ਗੱਲ ਕਰਨ ਤੋਂ ਪਹਿਲਾਂ ਅਗਰ ਤੁਸੀਂ ਅਜੇ ਇਸ ਨੂੰ subscribe ਨਹੀਂ ਕੀਤਾ ਪਰ ਸੁਣ ਰਹੇ ਹੋ, ਤਾਂ ਇਸ ਨੂੰ subscribe ਕਰਨ ਲਈ ਆਪ ਜੀ ਦੇ ਅੱਗੇ ਨਿਮਰਤਾ ਸਹਿਤ ਬੇਨਤੀ ਹੈ। ਟਿੱਪਣੀਆਂ ਕਰੋ, ਇਸ ਨੂੰ ਦੂਸਰਿਆਂ ਨਾਲ ਸਾਂਝਾ ਕਰੋ, ਇਸ ਨੂੰ subscribe ਕਰੋ, ਪਰ ਸਿਰਫ ਸੋਸ਼ਲ ਮੀਡੀਆ ਉੱਤੇ ਨਹੀਂ, ਬਲਕਿ ਆਪਣੇ ਘਰ, ਗੁਰਦੁਆਰੇ ਵਿੱਚ, ਗੁਰਦੁਆਰੇ ਦੀ ਸੰਗਤ ਵਿੱਚ, ਰਿਸ਼ਤੇਦਾਰਾਂ ਵਿੱਚ, ਆਪਣੇ ਹਰੇਕ ਦੋਸਤਾਂ ਮਿੱਤਰਾਂ ਦੀਆਂ ਮਹਿਫਲਾਂ ਦੇ ਵਿੱਚ ਇਸ ਦੀ ਗੱਲ ਨੂੰ ਚਲਾਓ। ਹਵਾਵਾਂ ਜਦ ਇਕੱਠੀਆਂ ਹੁੰਦੀਆਂ ਹਨ ਤਾਂ ਉਹ ਇੱਕ ਤੂਫਾਨ ਦਾ ਰੂਪ ਧਾਰਦੀਆਂ ਹਨ ਅਤੇ ਤੂਫਾਨਾਂ ਅੱਗੇ ਕੁਝ ਨਹੀਂ ਟਿਕਦਾ ਹੁੰਦਾ। ਛੋਟੇ ਛੋਟੇ ਵਹਿਣ ਜਦ ਇਹ ਵਹਿਣ ਵੱਡੇ ਹੋ ਕੇ ਕਿਸੇ ਇੱਕ ਥਾਂ ਦੇ ਉੱਤੇ ਜਾ ਕੇ ਕੇਂਦਰਿਤ ਹੋ ਕੇ ਇਕੱਠੇ ਹੁੰਦੇ ਹਨ ਤਾਂ ਇਹ ਦਰਿਆ ਦਾ ਰੂਪ ਧਾਰਨ ਕਰਦੇ ਹਨ ਅਤੇ ਦਰਿਆਵਾਂ ਦੇ ਅੱਗੇ ਕਦੇ ਕੁਝ ਨਹੀਂ ਟਿਕਦਾ ਹੁੰਦਾ। ਅਤੇ ਯਾਦ ਰਹੇ, ਦਰਿਆਵਾਂ ਨੂੰ ਕਦੇ ਕਿਸੇ ਕੋਲੋਂ ਦਿਸ਼ਾ ਨਿਰਦੇਸ਼ ਜਾਂ ਰਾਹ ਪੁੱਛਣ ਦੀ ਲੋੜ ਨਹੀਂ ਪੈਂਦੀ। ਸਾਂਝੀ ਏਕਤਾ ਵਿੱਚ ਵਹਿੰਦੇ ਹੋਏ ਦਰਿਆ ਆਪਣਾ ਰਸਤਾ ਖੁਦ ਬਣਾ ਕੇ ਸਮੁੰਦਰਾਂ ਤੱਕ ਪਹੁੰਚ ਜਾਂਦੇ ਹਨ। ਜਿਹੜੀਆਂ ਕੌਮਾਂ ਇੱਕ ਸਾਂਝੀ ਵਿਚਾਰਧਾਰਾ ਦਾ ਲੜ ਫੜ ਕੇ ਇੱਕ ਸਾਂਝੇ ਮਿਸ਼ਨ ਅਤੇ ਸਾਂਝੀ ਮੰਜ਼ਿਲ ਲਈ ਇੱਕ ਦੂਸਰੇ ਦਾ ਹੱਥ ਫੜ ਕੇ ਕਾਫਲੇ ਦਾ ਰੂਪ ਧਾਰਨ ਕਰਦੀਆਂ ਹਨ, ਤਾਂ ਵੱਡੇ ਵੱਡੇ ਸਾਮਰਾਜਾਂ ਨੂੰ ਆਪਣੇ ਪੈਰਾਂ ਵਿੱਚ ਸੁੱਟਣ ਲਈ ਸਮਰੱਥ ਹੋ ਜਾਂਦੀਆਂ ਹਨ। ਤੁਹਾਨੂੰ ਯਾਦ ਹੋਵੇਗਾ, ਸਤਾਰਾਂ ਸੌ ਨੜਿਨਵੇਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਦੇਖ ਰੇਖ ਹੇਠ ਅਤੇ ਖਾਲਸੇ ਦੀਆਂ ਤਲਵਾਰਾਂ ਦੀ ਛਾਂ ਹੇਠ ਲਾਹੌਰ ਦਾ ਤਖਤ ਉਸਰਿਆ।
ਉਸ ਵੇਲੇ ਨੇੜੇ ਤੇੜੇ ਨਾ ਕੋਈ ਕਾਂਗਰਸ ਸੀ, ਨਾ ਕੋਈ ਅਕਾਲੀ ਸੀ, ਨਾ ਕੋਈ ਭਾਜਪਾ ਸੀ, ਨਾ ਹੀ ਉੱਥੇ ਕੋਈ ਆਰ ਐਸ ਐਸ ਸੀ ਅਤੇ ਨਾ ਹੀ ਉੱਥੇ ਕੋਈ ਆਪ ਪਾਰਟੀ ਵਾਲਿਆਂ ਦਾ ਕਰਿੰਦਾ ਕੋਈ ਸ਼ਾਮਲ ਸੀ। ਪਰ ਇਸ ਉਸਰੇ ਹੋਏ ਤਖਤ ਨੂੰ ਜਦ ਅਠਾਰਾਂ ਸੌ ਉਣੰਜਾ ਦੇ ਵਿੱਚ ਢਹਿ ਢੇਰੀ ਕੀਤਾ ਗਿਆ ਤਾਂ ਇਸ ਦੇ ਮਲਬਿਆਂ ਦੇ ਆਲੇ ਦੁਆਲੇ ਵਿੱਚ ਕਾਂਗਰਸ ਵੀ ਖੜ੍ਹੀ ਸੀ, ਭਾਜਪਾ ਵੀ ਖੜ੍ਹੀ ਸੀ, ਆਰ ਐਸ ਐਸ ਵੀ ਖੜ੍ਹੀ ਸੀ, ਉਸ ਵੇਲੇ ਦੀ ਆਪ ਪਾਰਟੀ ਵੀ ਖੜ੍ਹੀ ਸੀ, ਉਹਨਾਂ ਵਿੱਚ ਕਾਮਰੇਡ ਵੀ ਖੜ੍ਹੇ ਸਨ। ਉਹਨਾਂ ਮਲਬਿਆਂ ਦੇ ਆਲੇ ਦੁਆਲੇ ਸਿੱਖਾਂ ਦੇ ਦੁਸ਼ਮਣ ਹੀ ਦੁਸ਼ਮਣ ਖੜ੍ਹੇ ਸਨ। ਪਰ ਕੌਮ ਦੀ ਰੂਹ ਨੂੰ ਉਸ ਦੇ ਮਲਬਿਆਂ ਦੇ ਵਿੱਚੋਂ ਲੱਗੇ ਹੋਏ ਅਣਗਿਣਤ ਖਾਲਸੇ ਦੇ ਸਿਰਾਂ ਦੀ ਮਹਿਕ ਆਉਂਦੀ ਰਹੀ। ਉਹ ਰੂਹਾਂ ਅਸਮਾਨ ਦੀ ਕਿਸੇ ਨੁੱਕਰੇ ਬਹਿ ਕੇ ਇਸ ਮਲਬੇ ਨੂੰ ਦੂਰੋਂ ਨਿਹਾਰਦੀਆਂ ਰਹੀਆਂ। ਇਹਨਾਂ ਮਲਬਿਆਂ ਦੇ ਵਿੱਚ ਖਾਲਸੇ ਦੀਆਂ ਸੈਂਕੜੇ ਜਿੱਤਾਂ ਦੀ ਆਭਾ ਨੂੰ ਉਹ ਮਹਿਸੂਸ ਕਰ ਰਹੀਆਂ ਸਨ। ਉਹਨਾਂ ਇਹ ਸਾਰਾ ਕੁਝ ਦੇਖ ਕੇ ਇੱਕ ਅਹਿਦ ਕੀਤਾ, ਇੱਕ ਫੈਸਲਾ ਲਿਆ ਤੇ ਦੁਬਾਰਾ ਜਨਮ ਲੈ ਕੇ ਇਸ ਧਰਤੀ ਦੇ ਉੱਤੇ ਇਸ ਲਾਹੌਰ ਦੇ ਤਖਤ ਦੀ ਅਸੀਂ ਮੁੜ ਉਸਾਰੀ ਕਰਾਂਗੇ। ਉਹ ਜਨਮੇ, ਵੱਡੇ ਹੋਏ, ਪੜ੍ਹੇ ਲਿਖੇ, ਬਾਹਰ ਗਏ, ਕੁਛ ਦੇਸਾਂ 'ਚ ਰਹਿ ਗਏ। ਉਹੀ ਆਤਮਾਵਾਂ ਅੱਜ ਇਕੱਠੀਆਂ ਹੋ ਕੇ ਖਾਲਿਸਤਾਨ ਦੀ ਸਿਰਜਣਾ ਨੂੰ, ਲਾਹੌਰ ਤਖਤ ਦੀ ਮੁੜ ਸਿਰਜਣਾ ਨੂੰ ਸਮਰਪਿਤ ਹੋ ਕੇ ਲੱਗੀਆਂ ਹੋਈਆਂ ਹਨ। ਖਾਲਸੇ ਦਾ ਰਾਜ ਕਿਸੇ ਭਵਿੱਖਬਾਣੀਆਂ ਦਾ ਮੁਹਤਾਜ ਨਹੀਂ। ਕੱਲ੍ਹ ਦੇ ਐਪੀਸੋਡ ਦੇ ਵਿੱਚ ਭਵਿੱਖਬਾਣੀ ਮਹਿਜ਼ ਇੱਕ ਉਹ ਵਿਚਾਰ ਚਰਚਾ ਸੀ ਜੋ ਸਾਡੇ ਸੰਘਰਸ਼ ਦੇ ਪੈੜ ਚਿੰਨ੍ਹਾਂ ਦੀ ਨਿਸ਼ਾਨਦੇਹੀ ਕਰਦੀ ਸੀ, ਪਰ ਇਹ ਭਵਿੱਖਬਾਣੀਆਂ ਸਿੱਖ ਰਾਜ ਦੀ ਸਿਰਜਣਾ ਲਈ ਕੋਈ ਆਧਾਰ ਨਹੀਂ ਹਨ। ਸਾਡਾ ਆਧਾਰ ਸਾਡਾ ਅਹਿਦ ਅਤੇ ਸਾਡਾ ਸੰਕਲਪ ਹੈ। ਇਹ ਉਹ ਸੰਕਲਪ ਹੈ ਜੋ ਪਿਛਲੇ ਜਨਮਾਂ ਦੇ ਵਿੱਚ ਲਾਹੌਰ ਦੀ ਫਿਜ਼ਾ ਦੇ ਵਿੱਚ ਅਸਮਾਨ ਦੇ ਵਿੱਚ ਬੈਠਦਿਆਂ ਹੋਇਆਂ ਮਲਬੇ ਨੂੰ ਦੇਖ ਕੇ ਜਿਹੜੇ ਫੈਸਲੇ ਲਏ ਸਨ, ਉਹਨਾਂ ਫੈਸਲਿਆਂ ਦੇ ਵਿੱਚ ਛੁਪੀ ਹੋਈ ਚੇਤਨਾ ਸਾਡੀ ਤਾਕਤ ਹੈ, ਸਾਡਾ ਜ਼ੋਰ ਹੈ। ਸਾਨੂੰ ਜਾਗਦੇ ਰਹਿਣਾ ਪੈਣਾ, ਸਾਨੂੰ ਆਪਣਾ ਆਪ ਜਾਣਨਾ ਪਹਿਚਾਨਣਾ ਪੈਣਾ ਹੈ ਕਿ ਅਸੀਂ ਕੌਣ ਹਾਂ, ਕਿੱਥੋਂ ਆਏ ਹਾਂ ਤੇ ਕਿੱਥੇ ਜਾਣਾ। ਇਹ ਤਿੰਨ ਸਵਾਲ ਜੇ ਸਾਨੂੰ ਨਹੀਂ ਲੱਭਦੇ ਤਾਂ ਅਸੀਂ ਵੀ ਇੱਕ ਕੌਮ ਦੇ ਰੂਪ ਵਿੱਚ ਇਸ ਦੁਨੀਆ ਦੇ ਵਿੱਚ ਤੁਰੀ ਫਿਰਦੀ ਹੋਈ ਭੀੜ ਦਾ ਇੱਕ ਹਿੱਸਾ। ਸੰਸਾਰ ਭਰ ਵਿੱਚ, ਸੰਸਾਰ ਦੀ ਹਰੇਕ ਦਿਸ਼ਾ ਤੇ ਹਰੇਕ ਨੁੱਕਰ ਦੇ ਵਿੱਚ ਸੰਸਾਰ ਦੇ ਨਵੇਂ ਵਰਲਡ ਆਰਡਰ ਅਤੇ ਉਸ ਦੀਆਂ ਰਣਨੀਤੀਆਂ ਦੀਆਂ ਚਰਚਾਵਾਂ, ਖੱਬੇ ਸੱਜੇ ਹੋ ਰਹੇ ਨਿੱਤ ਸਮਿਟ ਅਤੇ ਸੰਮੇਲਨ, ਸਰਕਾਰੀ ਚੌਧਰੀਆਂ ਦੀ ਜਹਾਜ਼ਾਂ ਵਿੱਚ ਬਹਿ ਕੇ ਦੌੜ, ਐਮਰਜੈਂਸੀ ਮੀਟਿੰਗਾਂ, ਗੁਪਤ ਕਮਰਿਆਂ ਵਿੱਚ ਬਹਿ ਕੇ ਕੌਮਾਂ ਨੂੰ ਘੇਰਨ ਦੀ ਜੁਗਲਬੰਦੀ, ਵਿਪਰਾਂ ਵੱਲੋਂ ਸਿੱਖਾਂ ਨੂੰ ਘੇਰਨ ਦੀਆਂ ਨਵੀਆਂ ਰਣਨੀਤੀਆਂ ਅਤੇ ਸਿੱਖ ਕੌਮ ਵੱਲੋਂ ਅਮਰੀਕਾ ਵਰਗੇ ਦੇਸ਼ਾਂ ਦੀ ਦਹਿਲੀਜ਼ ਤੇ ਬਹਿ ਕੇ ਇਹਨਾਂ ਨਵੇਂ ਜੁਗਲਕਾਰਾਂ ਅਤੇ ਰਣਨੀਤੀਕਾਰਾਂ ਨੂੰ ਗੁਰੂ ਕਿਰਪਾ ਸਦਕਾ ਇਹਨਾਂ ਦੇ ਝੂਠ ਦੀ ਸਿਧਾਂਤਕ ਘੇਰਾਬੰਦੀ, ਇਹਨਾਂ ਦੀਆਂ ਸਰਹੱਦਾਂ ਦੇ ਮਸਨੂਈ ਗਿੱਟਿਆਂ ਦੇ ਵਿੱਚ ਮਾਰੀ ਹੋਈ ਕੈਂਚੀ, ਸਰਦਾਰ ਪੰਨੂ ਵਰਗੇ ਵੀਰ, ਖਾਲਿਸਤਾਨ ਕਾਕਸ ਫਾਊਂਡੇਸ਼ਨ ਦੇ ਵਿੱਚ ਵਿਚਰਦੇ ਗੁਰਸਿੱਖ ਪੜ੍ਹੇ ਲਿਖੇ ਸਿਆਣੇ ਵਿਦਵਾਨ ਸੱਜਣ, ਸਿੱਖ ਕੌਮ ਦੀ ਨਵੀਂ ਦਿਸ਼ਾ ਅਤੇ ਨਵੇਂ ਭਵਿੱਖ ਦੀ ਸਿਰਜਣਾ, ਗੁਰੂ ਨਾਨਕ ਵਿਚਾਰਧਾਰਾ ਦੇ ਉੱਤੇ ਹਮਲਾ ਕਰਦੇ ਹਮਲਾਵਰਾਂ ਨੂੰ ਮੂਧੇ ਮੂੰਹ ਸੁੱਟਣ ਲਈ ਰਾਤ ਦਿਨ ਇਕਜੁੱਟ ਇਕਮੁੱਠ ਹੋ ਕੇ ਕੰਮ ਕਰ ਰਹੇ ਹਨ। ਉਹਨਾਂ ਦਾ ਰਾਤ ਦਿਨ ਇਸ ਮਿਹਨਤ ਦੇ ਵਿੱਚ ਕੌਮ ਲਈ ਜੁਟੇ ਰਹਿਣਾ ਹੀ ਸਾਡੀ ਅਸਲ ਭਵਿੱਖ ਬਾਣੀ ਹੈ। ਬ੍ਰਿਕਸ ਸੰਮੇਲਨ ਦੇ ਵਿੱਚ ਦੋ ਬੇੜੀਆਂ ਵਿੱਚ ਪੈਰ ਧਰੀ ਬੈਠੇ ਭਾਰਤੀ ਅਹਿਲਕਾਰ ਭਾਰਤੀ ਨੀਤੀ ਘਾੜੇ ਇੱਕ ਐਸੇ ਸ਼ਿਕੰਜੇ ਦੇ ਵਿੱਚ ਫਸੇ ਹੋਏ ਹਨ ਜਿਨ੍ਹਾਂ ਦਾ ਨਿਕਲਣਾ ਆਸਾਨ ਨਹੀਂ। ਇਹ ਮੇਰੀ ਗੱਲ ਆਪਣੀਆਂ ਡਾਇਰੀਆਂ ਦੇ ਵਿੱਚ ਨੋਟ ਕਰ ਲਓ। ਬਹੁਤ ਸਿਆਣਪ ਜਮ ਕਾ ਭਉ ਵਿਆਪੈ। ਜਿੰਨਾ ਮਨੁੱਖ ਜ਼ਿਆਦਾ ਆਪਣੇ ਆਪ ਨੂੰ ਸਿਆਣਾ, ਅਕਲਮੰਦ ਅਤੇ ਸਭ ਕੁਝ ਮੈਂ ਕਰ ਲਵਾਂਗਾ, ਸਭ ਕੁਝ ਮੈਂ ਸੰਭਾਲ ਲਵਾਂਗਾ ਵਰਗੀ ਹਉਮੈ ਦੀ ਪੰਡ ਸਿਰ ਤੇ ਚੁੱਕੀ ਫਿਰਦਾ, ਉਹ ਓਨਾ ਹੀ ਅੰਦਰੋਂ ਜ਼ਿਆਦਾ ਦਹਿਲਦਾ, ਡਰਦਾ ਤੇ ਘਬਰਾਉਂਦਾ, ਤ੍ਰਭਕਦਾ। ਜੇ ਸ਼ੱਕ ਹੋਵੇ ਤਾਂ ਉਸ ਸੰਮੇਲਨ ਦੇ ਵਿੱਚ ਖੜ੍ਹੇ ਹੋਏ ਮੋਦੀ ਦੇ ਚਿਹਰੇ ਨੂੰ ਧਿਆਨ ਨਾਲ ਦੇਖੋ। ਚਿਹਰੇ ਦੇ ਉੱਤੇ ਭਰਮ ਦੀਆਂ ਲਕੀਰਾਂ ਉਕਰੀਆਂ ਹੋਈਆਂ ਹਨ। ਚਿਹਰੇ ਦੇ ਉੱਤੇ ਅਸੰਤੁਸ਼ਟੀ ਦੀਆਂ ਲਕੀਰਾਂ ਨਜ਼ਰ ਆਉਣਗੀਆਂ। ਉਸ ਦੇ ਚਿਹਰੇ ਨੂੰ ਨੀਝ ਨਾਲ ਧਿਆਨ ਨਾਲ ਦੇਖੋ, ਉਹ ਕਿਸੇ ਘਬਰਾਹਟ ਦਾ ਸ਼ਿਕਾਰ ਹੈ। ਉਹ ਮਹਿਸੂਸ ਕਰ ਰਿਹਾ ਜਿਵੇਂ ਉਹ ਕਿਸੇ ਵੱਲੋਂ ਮਿੱਤਰਤਾ ਦੇ ਸੱਦੇ ਦੇ ਨਾਮ ਤੇ ਉਸ ਦੀ ਘੇਰਾਬੰਦੀ ਹੋਈ ਹੋਵੇ ਅਤੇ ਇਹੋ ਆਖਰੀ ਸੱਚ ਹੈ ਕਿ ਭਾਰਤ ਇੱਕ ਘੇਰਾਬੰਦੀ ਦੇ ਵਿੱਚ ਘਿਰਿਆ ਹੋਇਆ ਹੈ। ਜਿਵੇਂ ਦਸ, ਪੰਦਰਾਂ ਜਾਂ ਵੀਹ ਮੀਲ ਲੰਬੇ ਚੌੜੇ ਸਮੁੰਦਰ ਦੇ ਦੋ ਦੋ ਕਿਨਾਰੇ ਨੇੜੇ ਨੇੜੇ ਵੀ ਹੋਣ ਤਾਂ ਉਸ ਦੇ ਇੱਕ ਕਿਨਾਰੇ ਤੋਂ ਦੂਸਰਾ ਕਿਨਾਰਾ ਨਹੀਂ ਦਿਸਦਾ ਹੁੰਦਾ। ਇਹਨਾਂ ਭਾਰਤੀ ਜੁਗਲਕਾਰਾਂ ਦੀ ਬਿਲਕੁਲ ਇਹੋ ਹੀ ਸਥਿਤੀ ਹੈ। ਇਹ ਸਿਰਫ ਤੇ ਸਿਰਫ ਆਪਣਾ ਸਮਾਂ ਪਾਸ ਕਰ ਰਹੇ ਹਨ, ਸਮਾਂ ਵਿਹਾ ਰਹੇ ਹਨ ਅਤੇ ਬਾਕੀ ਭਾਰਤੀ ਖੇਮੇ ਦੇ ਵਿੱਚ ਵੜੀ ਹੋਈ ਭੀੜ ਨੂੰ ਉਲਝਾਉਣ ਤੇ ਵਰਗਲਾਉਣ ਦੇ ਵਿੱਚ ਸਿੱਖਾਂ ਖਿਲਾਫ ਕੋਈ ਨਾ ਕੋਈ ਟੁੱਟੀ ਭੱਜੀ ਮੁਹਿੰਮ ਵਿੱਢੀ ਫਿਰਦੇ ਹਨ, ਜਿਵੇਂ ਕਿ ਇੱਕ ਸੌ ਅਠਾਈ ਪਿੰਡਾਂ ਦੀ ਚਾਲੀ ਹਜ਼ਾਰ ਏਕੜ ਜ਼ਮੀਨ ਨੂੰ ਜ਼ਬਰਦਸਤੀ ਹਥਿਆਉਣ, ਜ਼ਬਰਦਸਤੀ ਅਕਵਾਇਰ ਕਰਨ ਦੇ ਡਰ ਦਿੱਤੇ ਜਾ ਰਹੇ ਹਨ ਤਾਂ ਕਿ ਸਿੱਖਾਂ ਨੂੰ ਆਪਣੀ ਦਿਸ਼ਾ ਤੋਂ ਭਟਕਾ ਕੇ ਦੂਸਰੀ ਦਿਸ਼ਾ ਵੱਲ ਇਹਨਾਂ ਦਾ ਮੂੰਹ ਕੀਤਾ ਜਾ ਸਕੇ। ਮੈਂ ਯਕੀਨ ਨਾਲ ਕਹਿ ਸਕਦਾ, ਭਾਰਤ ਨੇ ਪੰਜਾਬ ਦੀ ਜ਼ਮੀਨ ਤਾਂ ਕੀ ਅਕਵਾਇਰ ਕਰਨੀ ਹੈ, ਸਮਾਂ ਨੇੜੇ ਹੈ। ਖਾਲਸਾ ਪੰਥ ਹਰਿਆਣਾ, ਹਿਮਾਚਲ, ਰਾਜਸਥਾਨ ਅਤੇ ਗੁਜਰਾਤ ਦੇ ਕੱਛ ਦੇ ਇਲਾਕੇ ਦੀ ਜ਼ਮੀਨ ਵੀ ਅਕਵਾਇਰ ਕਰੇਗਾ। ਸਾਡੀਆਂ ਜ਼ਮੀਨਾਂ ਇਹ ਕਿੱਥੇ ਸਿਰ ਤੇ ਚੱਕ ਕੇ ਲੈ ਜਾਣਗੇ। ਪਾਈ ਪਾਈ ਦਾ ਹਿਸਾਬ ਚੁਕਾਵਾਂਗੇ, ਪਾਈ ਪਾਈ ਦਾ ਹਿਸਾਬ ਵਾਪਸ ਲਵਾਂਗੇ। ਇੱਕ ਇੱਕ ਬੂੰਦ ਦਿੱਤਾ ਹੋਇਆ ਪਾਣੀ ਜੋ ਅਠੱਤਰਾਂ ਸਾਲਾਂ ਤੋਂ ਜਿਵੇਂ ਨਾਨਕਿਆਂ ਨੇ ਮਾਂ ਨੂੰ ਦਾਜ ਵਿੱਚ ਦਿੱਤਾ ਹੋਇਆ ਦਰਿਆ ਜਾਂ ਪਾਣੀ ਹੋਵੇ, ਜਿਸ ਨੂੰ ਇਹ ਫ੍ਰੀ ਅਤੇ ਮੁਫਤ ਸਮਝ ਕੇ ਡਕਾਰਨ ਲੱਗੇ ਹੋਏ ਹਨ, ਉਸ ਦੀ ਇੱਕ ਇੱਕ ਬੂੰਦ ਦਾ ਹਿਸਾਬ ਅਤੇ ਮੁੱਲ, ਇੱਕ ਇੱਕ ਸੈਂਟੀ ਅਤੇ ਇੱਕ ਇੱਕ ਪੈਸਾ ਵਾਪਸ ਲਵਾਂਗੇ। ਜੇ ਇਹ ਉਹ ਪੈਸਾ, ਉਹ ਰੁਪਈਆ ਨਾ ਚੁਕਾ ਸਕੇ ਤਾਂ ਉਸ ਦੇ ਬਦਲ ਦੇ ਵਿੱਚ ਇਹਨਾਂ ਦੀ ਜ਼ਮੀਨ ਨੂੰ ਖਾਲਸਾ ਰਾਜ ਦਾ ਹਿੱਸਾ ਬਣਾਇਆ ਜਾਵੇਗਾ। ਉਹ ਤਾਂ ਸਿੱਖਾਂ ਦੇ ਪੈਰ ਉਖਾੜਨ ਲਈ ਸਾਨੂੰ ਡਰਾ ਰਹੇ ਹਨ। ਸਾਡਾ ਫਰਜ਼ ਹੈ, ਜਿਸ ਜ਼ਮੀਨ ਉੱਤੇ ਇੱਕ ਕਬੂਤਰ ਵਾਂਗ ਅੱਖਾਂ ਬੰਦ ਕਰਕੇ ਬੈਠੇ ਹੋਏ ਤੇ ਖੜ੍ਹੇ ਹੋਏ ਹਨ, ਅਸੀਂ ਇਹਨਾਂ ਦੇ ਪੈਰਾਂ ਹੇਠੋਂ ਵੀ ਜ਼ਮੀਨ ਖਿੱਚਣ ਦਾ ਸੁਨੇਹਾ ਇਹਨਾਂ ਨੂੰ ਦੇਈਏ ਤਾਂ ਕਿ ਇਹ ਵੀ ਆਪਣੇ ਭਵਿੱਖ ਬਾਰੇ ਚਿੰਤਤ ਹੋਣ। ਸਿੱਖਾਂ ਕੋਲ ਗਵਾਉਣ ਲਈ ਇਸ ਵਕਤ ਕੁਝ ਨਹੀਂ ਹੈ, ਸਾਡੇ ਕੋਲ ਹਾਸਲ ਕਰਨ ਲਈ ਸਭ ਕੁਝ ਹੈ। ਭਾਰਤ ਕੋਲ ਹਾਸਲ ਕਰਨ ਵਾਸਤੇ ਇਸ ਵੇਲੇ ਕੁਝ ਨਹੀਂ ਬਚਿਆ ਅਤੇ ਗਵਾਉਣ ਲਈ ਸਾਰਾ ਭਾਰਤ ਪਿਆ ਹੈ। ਸਾਡੀ ਸਥਿਤੀ ਜੇਤੂ ਅੰਦਾਜ਼ ਦੇ ਵਿੱਚ ਅੱਗੇ ਵਧ ਰਹੀ ਹੈ, ਭਾਰਤ ਦੀ ਸਥਿਤੀ ਹਾਰਨ ਵਾਲੇ ਪਾਸੇ ਨੂੰ ਉਲਰੀ ਹੋਈ ਹੈ। ਪੰਜਾਬ ਦੀ ਕਹਾਵਤ ਹੈ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ। ਹੁਣ ਤਾਂ ਸਾਡੀ ਸਥਿਤੀ ਵਾਹਣ ਵੀ ਇੱਕੋ ਜਿਹਾ ਨਹੀਂ ਰਿਹਾ। ਸਿੱਖਾਂ ਦੀ ਪੋਜੀਸ਼ਨ ਇੱਕ ਸੜਕ ਦੇ ਉੱਤੇ ਭੱਜਣ ਵਾਂਗ ਹੈ ਅਤੇ ਭਾਰਤ ਦੀ ਸਥਿਤੀ ਬੜੀਆਂ ਬੜੀਆਂ ਭਾਰੀਆਂ ਢੀਮਾਂ ਵਾਲੇ ਵਾਹਣ ਵਿੱਚ ਭੱਜਣ ਲਈ ਬਣੀ ਹੋਈ ਹੈ। ਪੈਰਾਂ 'ਚ ਕੰਡੇ ਖਿਲਰੇ ਹੋਏ ਹਨ, ਅਤੇ ਉਹੀ ਕੰਡੇ ਹਨ, ਉਹਨਾਂ ਹੀ ਕਿੱਕਰਾਂ ਦੇ ਡਿੱਗੇ ਹੋਏ ਕੰਡੇ ਹਨ ਜੋ ਇਹਨਾਂ ਨੇ ਉੱਨੀ ਸੌ ਸੰਤਾਲੀ ਦੇ ਵਿੱਚ ਪੰਜਾਬ ਦੇ ਵਿੱਚ ਖੁਦ ਬੀਜੇ। ਆਪੇ ਬੀਜ ਤੇ ਆਪੇ ਹੀ ਖਾ। ਇੱਕ ਗੱਲ ਜਿਹੜੀ ਮੈਂ ਆਪਣੇ ਅੰਦਰੋਂ ਬੋਲ ਰਿਹਾ, ਉਸ ਨੂੰ ਉਸ ਤੇ ਆਪ ਜੀ ਨੇ ਜ਼ਰੂਰ ਧਿਆਨ ਦੇਣਾ ਜੀ। ਖਾਲਿਸਤਾਨ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਬੀਜਿਆ ਹੋਇਆ ਇੱਕ ਉਹ ਬੀਜ ਹੈ ਜੋ ਫਲ ਦੇ ਉੱਤੇ ਪਹੁੰਚਿਆ ਹੋਇਆ ਹੈ। ਸਾਨੂੰ ਉਹ ਮਿਲਣਾ ਜੋ ਅਸੀਂ ਬੀਜਿਆ। ਕੌਮ ਨੇ ਅਠੱਤਰਾਂ ਸਾਲਾਂ ਤੋਂ ਕੁਰਬਾਨੀ ਬੀਜੀ ਹੈ, ਆਪਣੇ ਘਰ ਘਾਟ, ਜ਼ਮੀਨਾਂ ਜਾਇਦਾਦਾਂ, ਸਰੀਰਾਂ ਦੀ ਕੁਰਬਾਨੀ ਦਿੱਤੀ ਹੈ। ਉਹ ਬੀਜ ਬੀਜਿਆ ਜਿਸ ਦਾ ਫਲ ਖਾਲਿਸਤਾਨ ਦੇ ਰੂਪ ਵਿੱਚ ਬਹੁਤ ਨੇੜੇ ਹੈ, ਕਿਉਂਕਿ ਮਿਲਣਾ ਤਾਂ ਉਹੀ ਹੈ ਨਾ ਜੋ ਬੀਜਿਆ। ਅਸੀਂ ਬੀਜਿਆ ਕੀ ਹੈ, ਉਸ ਉੱਤੇ ਧਿਆਨ ਦੇਈਏ, ਸਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਅਸਾਂ ਬੀਜਿਆ ਇਮਾਨਦਾਰੀ, ਸਿੱਖਾਂ ਨੇ ਬਾਰਡਰਾਂ ਤੇ ਬੀਜੀ ਸੀ ਵਫਾਦਾਰੀ, ਸਿੱਖਾਂ ਨੇ ਬੀਜੀ ਸੀ ਕੁਰਬਾਨੀ, ਸਿੱਖਾਂ ਨੇ ਬੀਜੀ ਸੀ ਭਾਰਤ ਦੀ ਮਦਦ, ਸਿੱਖਾਂ ਨੇ ਬੀਜਿਆ ਸੀ ਚਾਂਦਨੀ ਚੌਂਕ ਦੇ ਵਿੱਚ ਲੱਥਦੇ ਹੋਏ ਜਨੇਊ ਨੂੰ ਬਚਾਉਣ ਲਈ ਆਪਣੇ ਨੌਵੇਂ ਪਿਤਾ ਦਾ ਸੀਸ। ਸਿੱਖਾਂ ਦੇ ਪੈਗੰਬਰੀ ਵਡੇਰਿਆਂ ਨੇ ਸਿੱਖਾਂ ਵਾਸਤੇ ਬੀਜੇ ਸਨ ਸਰਹੰਦ ਦੇ ਵਿੱਚ ਦੋ ਆਪਣੇ ਲਾਲ। ਸਿੱਖਾਂ ਦੇ ਵਡੇਰੇ ਪੈਗੰਬਰਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਬੀਜੇ ਸਨ ਦੋ ਸਾਹਿਬਜ਼ਾਦੇ। ਸਿੱਖਾਂ ਨੇ ਬੀਜਿਆ ਭੁੱਖਿਆਂ ਵਾਸਤੇ ਗੁਰੂ ਕਾ ਲੰਗਰ। ਸਿੱਖਾਂ ਦੇ ਗੁਰੂਆਂ ਨੇ, ਪੈਗੰਬਰਾਂ ਨੇ ਬੀਜਿਆ ਸੀ ਨੇਕੀ, ਮਨੁੱਖਤਾ ਦਾ ਭਲੇ ਦੇ ਬੀਜ ਬੀਜੇ ਸਨ। ਉਹ ਸਿਰਫ ਉੱਗੇ ਨਹੀਂ, ਉਹ ਵੱਡੇ ਦਰਖਤ ਬਣ ਚੁੱਕੇ ਸਨ ਅਤੇ ਇੱਕ ਜੰਗਲ ਦੇ ਰੂਪ ਵਿੱਚ ਉਹ ਦਰਖਤ ਬਣ ਚੁੱਕੇ ਸਨ। ਵੱਖਰੀ ਗੱਲ ਹੈ ਕਿਸੇ ਨੂੰ ਉਹ ਦਿਸਦੇ ਹਨ ਅਤੇ ਕਿਸੇ ਨੂੰ ਅਜੇ ਨਹੀਂ ਦਿਸਦੇ, ਪਰ ਮੈਨੂੰ ਉਹ ਸਾਹਮਣੇ ਲਹਿ ਲਹਾਉਂਦੇ ਹੋਏ ਦਿਸ ਰਹੇ ਹਨ। ਉਹਨਾਂ ਦਾ ਹੀ ਫਲ ਹੈਗਾ ਖਾਲਸਾ ਰਾਜ, ਅਤੇ ਇਹ ਖਾਲਸਾ ਰਾਜ ਮਹਿਜ ਪੰਜਾਬ ਦੀਆਂ ਸਰਹੱਦਾਂ ਤੱਕ ਮਹਦੂਦ ਨਹੀਂ ਰਹਿਣਾ। ਇਸ ਨੇ ਹੌਲੀ ਹੌਲੀ ਆਪਣੇ ਪੈਰ ਪਸਾਰਦੇ ਹੋਏ ਨੇ ਪੂਰੇ ਭਾਰਤੀ ਮਹਾਦੀਪ ਦੇ ਵਿੱਚ ਫੈਲਣਾ ਹੈ। ਜਿੱਥੋਂ ਜਿੱਥੋਂ ਪੰਜ ਪਿਆਰੇ ਆਏ ਸਨ ਅਨੰਦਪੁਰ ਸਾਹਿਬ ਆਪਣਾ ਸੀਸ ਦੇਣ ਲਈ, ਉੱਥੇ ਉੱਥੇ ਤੱਕ ਖਾਲਸਾ ਰਾਜ ਨੇ ਆਪਣੇ ਪੈਰ ਪਸਾਰਨੇ ਹਨ। ਕਿਸਾਨ ਕਣਕ ਨੂੰ ਬੀਜ ਕੇ ਕੋਈ ਭਵਿੱਖਬਾਣੀ ਨਹੀਂ ਕਰਦਾ ਕਿ ਮੈਂ ਵਿਸਾਖੀ ਦੇ ਦਿਨਾਂ ਵਿੱਚ ਕਣਕ ਨੂੰ ਵੱਢਾਂਗਾ, ਕਿਉਂਕਿ ਉਸਨੇ ਬੀਜੀ ਹੈ, ਉਸ ਨੂੰ ਪਤਾ ਉੱਗਣੀ ਹੈ। ਕਿਸਾਨ ਨੂੰ ਪਤਾ ਹੈ ਮੈਂ ਮਿਹਨਤ ਕਰਕੇ ਇਸ ਨੂੰ ਪਾਲ ਲੈਣਾ। ਸੋ ਇਹ ਕਿਸਾਨ ਦੀ ਭਵਿੱਖਬਾਣੀ ਨਹੀਂ, ਇਹ ਕਿਸਾਨ ਦਾ ਭਰੋਸਾ ਹੁੰਦਾ ਹੈ। ਅਸੀਂ ਭਵਿੱਖਬਾਣੀਆਂ ਨਹੀਂ ਕਰਦੇ, ਅਸੀਂ ਆਪਣੇ ਭਰੋਸੇ ਦਾ ਬਿਗਲ ਵਜਾ ਰਹੇ ਹਾਂ। ਸਾਡੇ ਭਰੋਸਿਆਂ ਦੇ ਨਾਦ ਇਸ ਧਰਤੀ ਤੇ ਗੂੰਜਣਗੇ। ਉਹ ਸਮਾਂ ਬਹੁਤ ਜ਼ਿਆਦਾ ਨੇੜੇ ਹੈ ਜਿਸ ਦਿਨ ਦਿੱਲੀ ਦਰਬਾਰ ਉੱਤੇ ਬੈਠਾ ਹੋਇਆ ਹੁਕਮਰਾਨ ਸਿੱਖਾਂ ਦੇ ਅੱਗੇ ਕੀਸੀਆਂ ਕਰਦਾ ਹੋਇਆ ਨਜ਼ਰ ਆਵੇਗਾ। ਸਾਡੀਆਂ ਭਵਿੱਖਬਾਣੀਆਂ ਕਿਸੇ ਮਿਥਿਹਾਸ ਜਾਂ ਮਿੱਥ ਦੇ ਵਿੱਚੋਂ ਨਹੀਂ ਨਿਕਲੀਆਂ ਹੋਈਆਂ ਕਿ ਉਸਦੇ ਬਾਰਾਂ ਸਿਰ ਸੀ, ਉਸਦੇ ਚੌਦਾਂ ਸਿਰ ਸੀ। ਸਾਡੀਆਂ ਭਵਿੱਖਬਾਣੀਆਂ ਦੇ ਭਰੋਸੇ ਸਾਡੇ ਸਖਤ ਮਿਹਨਤ ਦੇ, ਸਾਡੀ ਕਿਰਤ ਦੇ ਜਲਵਿਆਂ ਦਾ ਰੂਪ ਹਨ। ਮੇਰੇ ਅੱਜ ਦੇ ਐਪੀਸੋਡ ਨੂੰ ਸਾਂਭ ਕੇ ਰੱਖਿਓ ਸਾਰੇ, ਇਸ ਦਾ ਅੱਖਰ ਅੱਖਰ ਸੱਚ ਹੋਣ ਵਾਲਾ ਹੈ। ਮੈਂ ਕੋਈ ਹਵਾ ਦੇ ਵਿੱਚ ਕੋਈ ਗੱਪਾਂ ਗਪੌੜਾਂ ਨਹੀਂ ਛੱਡ ਰਿਹਾ, ਨਾ ਹੀ ਸਾਨੂੰ ਕੋਈ ਗੱਪਾਂ ਗਪੌੜਾਂ ਛੱਡਣ ਦਾ ਸ਼ੌਕ ਹੈ ਤੇ ਨਾ ਹੀ ਸਾਡਾ ਇਤਿਹਾਸ ਹੈ। ਅਸੀਂ ਮੰਦਰਾਂ ਤੇ ਚੜ੍ਹੇ ਹੋਏ ਕਿਸੇ ਵੱਡੀ ਫੌਜ ਨੂੰ ਦੇਖ ਕੇ ਮੂੰਹ ਦੇ ਵਿੱਚ ਮੰਤਰ ਨਹੀਂ ਪੜ੍ਹਦੇ ਕਿ ਫੌਜ ਅੰਨ੍ਹੀ ਹੋ ਜਾਵੇਗੀ। ਸਿੱਖਾਂ ਦਾ ਵਿਸ਼ਵਾਸ ਹੈ ਦਰਬਾਰ ਸਾਹਿਬ ਤੇ ਚੜ੍ਹ ਕੇ ਆਏ ਹੁਕਮਰਾਨ ਦੇ ਟੈਂਕਾਂ ਅੱਗੇ ਲੰਮੇ ਪੈ ਜਾਓ। ਉੱਨੀ ਸੌ ਚੁਰਾਸੀ ਵਿੱਚ ਪਏ ਅਤੇ ਨਤੀਜੇ ਸਾਰਿਆਂ ਦੇ ਸਾਹਮਣੇ ਹਨ।
ਇਹਨਾਂ ਹੀ ਵਿਚਾਰਾਂ ਨੂੰ ਵਿਸ਼ਰਾਮ ਦਿੰਦਾ ਹੋਇਆ ਕੱਲ੍ਹ ਨੂੰ ਖਾਲਿਸਤਾਨ ਦੇ ਵਿੱਚ ਕਿਸੇ ਨਵੇਂ ਵਿਸ਼ੇ ਤੇ ਨਵੇਂ ਵਿਚਾਰ ਨਾਲ ਆਪ ਜੀ ਦੇ ਸਨਮੁਖ ਜ਼ਿੰਦਗੀ ਰਹੀ ਤੇ ਜ਼ਰੂਰ ਹਾਜ਼ਰ ਹੋਵਾਂਗਾ। ਆਪਣਾ ਖਿਆਲ ਰੱਖਣਾ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।